ਦੇਸ਼ ਦੇ ਵੱਡੇ ਨੇਤਾ ਹੁਣ ਪੰਜਾਬ ਦਾ ਰੁਖ ਕਰ ਰਹੇ ਨੇ। ਇਸ ਦੀ ਸ਼ੁਰੂਆਤ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਰਾਂ ਵੱਲੋਂ ਕੀਤੀ ਗਈ ਤੇ ਹੁਣ ਕਾਂਗਰਸ ਦੇ ਯੁਵਰਾਜ ਰਾਹੁਲ ਗਾਂਧੀ ਅੰਮ੍ਰਿਤਸਰ ਫੇਰੀ ਪਾਉਣ ਜਾ ਰਹੇ ਨੇ। ਤਾਂ ਇਸ ਦੀ ਸ਼ੁਰੂਆਤ ਕੱਲ੍ਹ ਹੋਏਗੀ। ਤਾਂ ਅੱਜ ਤਿਆਰੀਆਂ ਮੁਕੰਮਲ ਕੀਤੀਆਂ ਜਾ ਰਹੀਆਂ ਨੇ। ਤਾਂ ਕੱਲ੍ਹ ਰਾਹੁਲ ਗਾਂਧੀ ਅੰਮ੍ਰਿਤਸਰ ਦੇ ਵਿੱਚ ਆ ਕੇ ਗੁਰਜੀਤ ਸਿੰਘ ਔਜਲਾ ਵਾਸਤੇ ਲੋਕਾਂ ਕੋਲੋਂ ਵੋਟਾਂ ਮੰਗਣਗੇ ਤੇ ਪੰਜਾਬ ਦੇ ਵਿੱਚ ਆਪਣੀ ਪਹਿਲੀ ਚੋਣ ਰੈਲੀ ਨੂੰ ਕਰਨ ਜਾ ਰਹੇ ਨੇ। ਤੇ ਤਸਵੀਰਾਂ ਅਸੀਂ ਤੁਹਾਨੂੰ ਅੰਮ੍ਰਿਤਸਰ ਦੇ ਏਅਰਪੋਰਟ ਰੋਡ ਤੋਂ ਸਾਂਝੀਆਂ ਕਰ ਰਹੇ ਹਾਂ। ਤੁਸੀਂ ਵੇਖ ਸਕਦੇ ਹੋ ਕਿ ਇਸ ਵੇਲੇ ਜੰਗੀ ਪੱਧਰ ਦੇ ਉੱਤੇ ਇੱਥੇ ਤਿਆਰੀ ਕੀਤੀ ਜਾ ਰਹੀ ਹੈ ਤੇ ਸਟੇਜ ਪੂਰੀ ਤਿਆਰ ਕੀਤੀ ਜਾ ਰਹੀ ਹੈ, ਜਿਸ ਦੇ ਵਿੱਚ ਕਿ ਕਾਂਗਰਸ ਦੇ ਹੋਰ ਕਈ ਵੱਡੇ ਨੇਤਾ ਦੇ ਸ਼ਾਮਲ ਹੋਣ ਦੀ ਉਮੀਦ ਹੈ, ਜਿਸ ਦੇ ਵਿੱਚ ਕਿ ਖਾਸ ਤੌਰ ਤੇ ਗੱਲ ਮੰਨੀ ਜਾ ਰਹੀ ਹੈ ਕਿ ਸ਼ਸ਼ੀ ਥਰੂਰ ਵੀ ਹਾਜ਼ਰ ਹੋਣਗੇ। ਤੇ ਇਸ ਤੋਂ ਇਲਾਵਾ ਕਈ ਮਾਝੇ ਦੇ ਵੱਡੇ ਲੀਡਰ ਦੇ ਨਾਲ ਨਾਲ ਸਾਬਕਾ ਉਪ ਮੁੱਖ ਮੰਤਰੀ ਓਮ ਪ੍ਰਕਾਸ਼ ਸੋਨੀ ਅਤੇ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਵੀ ਸ਼ਾਮਲ ਹੋਣਗੇ। ਤੇ ਇਸ ਤਰ੍ਹਾਂ ਦੀ ਕਿਆਸਰਾਈਆਂ ਲਗਾਈਆਂ ਜਾ ਰਹੀਆਂ ਨੇ। ਤਾਂ ਇੰਤਜ਼ਾਮਾਤ ਦੀ ਤੁਹਾਨੂੰ ਤਸਵੀਰ ਤੁਹਾਨੂੰ ਸਾਂਝੀ ਕਰ ਰਹੇ ਹਾਂ। ਇੱਕ ਪਾਸੇ ਤੁਸੀਂ ਦੇਖ ਸਕਦੇ ਹੋ ਕਿ ਜਿਹੜੀ ਰੈਲੀ ਹੈ, ਜਿੱਥੇ ਕਿ ਰੈਲੀ ਹੋਣੀ ਹੈ, ਉੱਥੇ ਕਿਸ ਤਰੀਕੇ ਦੇ ਨਾਲ ਇਸ ਵੇਲੇ ਸਾਰੀ ਸੈਟਿੰਗ ਕੀਤੀ ਜਾ ਰਹੀ ਹੈ ਔਰ ਵੱਡਾ ਸ਼ਾਮਿਆਨਾ ਤਿਆਰ ਕੀਤਾ ਜਾ ਰਿਹਾ, ਕਿਉਂਕਿ ਗਰਮੀ ਦਾ ਮੌਸਮ ਹੈ। ਤਾਂ ਰੈਲੀ ਭਾਵੇਂ ਸ਼ਾਮ ਵੇਲੇ ਹੈ, ਲੇਕਿਨ ਫਿਰ ਵੀ ਲੋਕਾਂ ਦੇ ਬੈਠਣ ਵਾਸਤੇ ਪੂਰਾ ਇੰਤਜ਼ਾਮਾਤ ਕੀਤੇ ਜਾ ਰਹੇ ਨੇ। ਤੇ ਇਸ ਦੇ ਨਾਲ ਨਾਲ ਵੀਆਈਪੀ ਜਿਹੜੀ ਪਾਰਕਿੰਗ ਹੈ, ਉਹ ਵੀ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਕਿ ਕਿਸ ਤਰੀਕੇ ਨਾਲ ਜਿੱਥੇ ਕਿ ਸਟੇਜ ਲੱਗੀ ਹੈ ਤੇ ਸਟੇਜ ਦੇ ਬਿਲਕੁਲ ਖੱਬੇ ਪਾਸੇ ਤੁਸੀਂ ਦੇਖ ਸਕਦੇ ਹੋ ਕਿ ਪੁਲਿਸ ਦੇ ਆਲਾ ਅਧਿਕਾਰੀ ਮੌਕੇ ਤੇ ਮੌਜੂਦ ਨੇ। ਤਾਂ ਕਿਸ ਤਰੀਕੇ ਦੇ ਨਾਲ ਗੱਡੀਆਂ ਆਉਣਗੀਆਂ, ਕਿਸ ਤਰੀਕੇ ਦੇ ਨਾਲ ਵੀਆਈਪੀ ਮੂਵਮੈਂਟ ਹੋਏਗੀ, ਉਸ ਦੀ ਵੀ ਪੂਰੀ ਤਿਆਰੀ ਇੱਥੇ ਕੀਤੀ ਜਾ ਰਹੀ ਹੈ। ਤੁਸੀਂ ਦੇਖ ਸਕਦੇ ਹੋ ਕਿ ਇਸ ਜਗ੍ਹਾ ਦੇ ਉੱਤੇ ਅੰਮ੍ਰਿਤਸਰ ਦੇ ਏਅਰਪੋਰਟ ਰੋਡ ਤੇ ਇੱਕ ਵੱਡੀ ਰੈਲੀ ਕੀਤੀ ਜਾਣੀ ਹੈ, ਜਿਸ ਦੇ ਵਿੱਚ ਕਾਂਗਰਸ ਦੇ ਯੁਵਰਾਜ ਰਾਹੁਲ ਗਾਂਧੀ ਸ਼ਿਰਕਤ ਕਰਨਗੇ। ਤਾਂ ਕਾਂਗਰਸ ਦੇ ਲੀਡਰ ਸਾਡੇ ਨਾਲ ਮੌਜੂਦ ਨੇ, ਸੋਨੂ ਜੰਡਿਆਲਾ ਜੀ, ਅਸੀਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਨਾਲ ਨਾਲ ਸੁਰੱਖਿਆ ਪ੍ਰਬੰਧਾਂ ਦੀ ਵੀ ਤੁਹਾਨੂੰ ਅਸੀਂ ਤਸਵੀਰ ਸਾਂਝੀ ਕਰ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਇੱਥੇ ਸੁਰੱਖਿਆ ਦੇ ਇੰਤਜ਼ਾਮਾਤ ਕੀਤੇ ਗਏ ਨੇ। ਤਾਂ ਸੋਨੂ ਜੀ, ਕੀ ਪ੍ਰੋਗਰਾਮ ਹੈ ਜੀ ਕੱਲ੍ਹ ਦਾ, ਫਿਰ ਕਿਸ ਤਰੀਕੇ ਦੇ ਨਾਲ ਰੈਲੀ ਹੋਏਗੀ?
ਸਭ ਤੋਂ ਪਹਿਲਾਂ ਤੇ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ। ਤੇ ਇਹ ਕੱਲ੍ਹ ਦੀ ਰੈਲੀ ਆ ਜਿਹੜੀ ਜੀ, ਲੋਕ ਸਭਾ ਅੰਮ੍ਰਿਤਸਰ ਗੁਰੂ ਨਗਰੀ ਦੇ ਵਿੱਚ ਸਾਡੇ ਹਰਮਨ ਪਿਆਰੇ ਨੇਤਾ ਕਾਂਗਰਸ ਦੇ ਸ਼੍ਰੀ ਰਾਹੁਲ ਗਾਂਧੀ ਜੀ ਆ ਰਹੇ ਆ। ਔਰ ਜਿਸ ਵੇਲੇ ਪਤਾ ਲੱਗਾ ਲੋਕਾਂ ਨੂੰ ਤੇ ਬਹੁਤ ਭਾਰੀ ਉਤਸ਼ਾਹ ਉਹਨਾਂ ਦੇ ਵਿੱਚ ਆ ਗਿਆ, ਕਿਉਂਕਿ ਰਾਹੁਲ ਗਾਂਧੀ ਅੱਜ ਹਰ ਵਰਗ ਉਹਨਾਂ ਨੂੰ ਪਿਆਰ ਕਰਦਾ ਵਾ। ਤੇ ਰਾਹੁਲ ਗਾਂਧੀ ਜੀ ਜਦੋਂ ਇੱਥੇ ਆਉਣਗੇ ਤੇ ਠਾਠਾਂ ਮਾਰਦਾ ਇਕੱਠ ਜਿਹੜਾ ਵਾ, ਕਿਉਂਕਿ ਆਉਣ ਵਾਲੇ ਦੇਸ਼ ਦੇ ਪ੍ਰਧਾਨ ਮੰਤਰੀ ਨੇ ਸ਼੍ਰੀ ਰਾਹੁਲ ਗਾਂਧੀ ਜੀ ਔਰ ਲੋਕਾਂ ਦੇ ਔਰ ਸਾਡੇ ਲੋਕਪ੍ਰਿਯਤਾ ਨੇਤਾ ਨੇ।
ਤੇ ਕੀ ਕਿਸ ਤਰ੍ਹਾਂ ਦਾ, ਕਿੰਨੇ ਕੁ ਬੰਦੇ ਦੇ ਆਉਣ ਦੀ ਉਮੀਦ ਜਿਹੜੀ ਇੱਥੇ ਕੁਰਸੀ ਜਿਹੜੀ ਇੱਥੇ ਸੈੱਟ ਕੀਤੀ ਜਾ ਰਹੀ ਹੈ?
ਦੇਖੋ ਜੀ, ਨੌ ਹਲਕੇ ਨੇ, ਨੌ ਹਲਕਿਆਂ ਦੇ ਵਿੱਚੋਂ ਤੁਸੀਂ ਹਿਸਾਬ ਲਾ ਲਓ ਵੀ ਕਿਸ ਹਿਸਾਬ ਨਾਲ ਸੰਗਤ ਨੇ ਆਉਣਾ ਵਾ। ਤੇ ਇੱਥੇ ਤੇ ਬਹੁਤ ਉਤਸ਼ਾਹ ਵਾ, ਕਿਉਂਕਿ ਤੀਸਰੀ ਵਾਰ ਸਰਦਾਰ ਗੁਰਜੀਤ ਸਿੰਘ ਔਜਲਾ ਨੂੰ ਕਾਂਗਰਸ ਨੇ ਟਿਕਟ ਦੇ ਕੇ ਜਿਹੜਾ ਮੈਦਾਨ 'ਚ ਉਤਾਰਿਆ।
ਤੇ ਇੱਥੇ ਮੈਨੂੰ ਤਾਂ ਨਹੀਂ ਲੱਗਦਾ ਵੀ ਕੱਲ੍ਹ ਨੂੰ ਪੈਰ ਰੱਖਣ ਲਈ ਵੀ ਜਗ੍ਹਾ ਮਿਲੂਗੀ, ਕਿਉਂਕਿ ਬਹੁਤ ਜ਼ਿਆਦਾ ਵਰਕਰਾਂ ਬਿਲਕੁਲ ਜੀ, ਬਿਲਕੁਲ, ਦਿਲ ਵੀ ਬੜਾ ਵੱਡਾ ਵਾ ਕਾਂਗਰਸ ਦਾ।
ਸਟੇਜ ਬੜੀ ਵੱਡੀ ਲਗਾਈ ਜਾ ਰਹੀ ਹੈ।
ਔਰ ਜਦੋਂ ਗੁਰੂ ਸਾਹਿਬ ਨੇ ਕਿਰਪਾ ਕੀਤੀ, ਸਾਡੀ ਸੈਂਟਰ ਸਰਕਾਰ ਬਣੀ, ਤੇ ਉਦੋਂ ਪ੍ਰੋਜੈਕਟ ਵੀ ਵੱਡੇ ਵੱਡੇ ਲੈ ਕੇ ਆਵਾਂਗੇ, ਇੰਡਸਟਰੀ ਵੀ ਵੱਡੀ ਵੱਡੀ ਲੈ ਕੇ ਆਵਾਂਗੇ। ਤੇ ਇਹ ਮਹਾਰਾਜ ਨੇ ਕਿਰਪਾ ਕਰਨੀ ਹੈ ਜੋ ਤੀਸਰੀ ਵਾਰ ਜਿੱਤ ਕੇ ਜਾਵਾਂਗੇ। ਜਿੱਡੀ ਵੱਡੀ ਸਟੇਜ, ਓਨਾ ਵੱਡਾ ਦਿਲ ਲੈ ਕੇ ਪ੍ਰੋਜੈਕਟ ਵੀ ਲੈ ਕੇ ਆਵਾਂਗੇ ਸ਼ਹਿਰ ਲਈ।
ਤਾਂ ਬਿਲਕੁਲ ਤੁਸੀਂ ਵੇਖ ਸਕਦੇ ਹੋ ਕੁਰਸੀਆਂ ਦੇ ਇੰਤਜ਼ਾਮਾਤ ਕੀਤੇ ਗਏ ਨੇ। ਤੇ ਸਰ, ਇਹ ਇਕੱਲੀ ਅੰਮ੍ਰਿਤਸਰ ਦੀ ਫੇਰੀ ਹੋਏਗੀ ਕਿ ਜਾਂ ਪੰਜਾਬ ਦੇ ਹੋਰ ਵੀ ਸ਼ਹਿਰਾਂ ਦੇ ਵਿੱਚ ਜਾਣ ਦੀ ਜਿਹੜੀ ਉਹਨਾਂ ਦੀ ਕੁਝ ਇਸ ਵੇਲੇ ਸਟੇਟਮੈਂਟ ਆਈ ਹੈ?
ਕਿਉਂਕਿ ਉਹ ਤੇ ਸਾਡੇ ਜਿਹੜੇ ਹੁਣ ਪ੍ਰਭਾਰੀ ਨੇ ਇੱਥੋਂ ਦੇ ਰਵਿੰਦਰ ਯਾਦਵ ਜੀ, ਉਹ ਸਾਰਾ ਉਹਨਾਂ ਨੂੰ ਪਤਾ। ਸਾਨੂੰ ਤੇ ਫਿਲਹਾਲ ਲੋਕ ਸਭਾ ਅੰਮ੍ਰਿਤਸਰ ਦਾ ਜਿਹੜਾ ਇੱਥੋਂ ਦਾ ਪ੍ਰੋਗਰਾਮ ਮਿਲਿਆ ਸੀ, ਉਹਦੀ ਤਿਆਰੀਆਂ 'ਚ ਲੱਗੇ ਆ। ਤੇ ਬਾਕੀ ਦੀ ਜਿਹੜੀ ਜਾਣਕਾਰੀ ਆ, ਉਹ ਸਾਡੀ ਸੀਨੀਅਰ ਲੀਡਰਸ਼ਿਪ ਦੇ ਸਕਦੀ, ਕਿਉਂਕਿ ਮੈਨੂੰ ਤੇ ਇੱਥੋਂ ਦਾ ਪਤਾ ਤੇ ਇੱਥੇ ਦਾ ਸਾਡਾ ਜਿਹੜਾ 5 ਵਜੇ ਦਾ ਪ੍ਰੋਗਰਾਮ ਹੈ ਕੱਲ੍ਹ ਸ਼ਾਮ ਦਾ।
ਕੱਲ੍ਹ ਤੱਕ ਹੋ ਜਾਏਗੀ, ਕਿਉਂਕਿ ਹਾਲੇ ਕੁਝ ਨਜ਼ਰ ਨਹੀਂ ਆ ਰਿਹਾ।
ਬਿਲਕੁਲ ਚੱਲ ਰਿਹਾ ਜੀ ਤਿਆਰੀ। ਦੇਖੋ, ਸਵੇਰੇ ਪਤਾ ਲੱਗਾ ਜਦੋਂ ਮਿੰਟੋ ਮਿੰਟ ਜੋਰਾਂ ਸ਼ੋਰਾਂ ਨਾਲ ਤਿਆਰੀ ਚੱਲ ਰਹੀ ਆ ਔਰ ਲਗਭਗ ਇਹ ਰਾਤ ਨੂੰ ਕੰਪਲੀਟ ਹੋ ਜਾਣਾ ਵਾ ਤੇ ਸਵੇਰੇ ਜਿਹੜਾ ਵਾ ਲੋਕਾਂ ਨੇ ਆਉਣਾ ਸ਼ੁਰੂ ਹੋ ਜਾਣਾ ਜੀ ਇੱਥੇ। ਸਾਡਾ ਤੇ ਬਹੁਤ ਵਧੀਆ ਅਰੇਂਜ ਹੋਇਆ ਵਾ, ਆਲੇ ਦੁਆਲੇ ਪਾਰਕਿੰਗ ਦਾ ਔਰ ਸੁਰੱਖਿਆ ਦਾ ਬਹੁਤ ਵਧੀਆ ਤਰੀਕੇ ਨਾਲ ਜਿਹੜਾ ਇਹ ਔਜਲਾ ਸਾਹਿਬ ਦੀ ਟੀਮ ਵੱਲੋਂ, ਔਜਲਾ ਸਾਹਿਬ ਵੱਲੋਂ ਜਿਹੜਾ ਮੈਨੇਜਮੈਂਟ ਬਹੁਤ ਵਧੀਆ ਕੀਤੀ ਗਈ ਹੈ।
ਕਿੰਨੀ ਕੁਰਸੀ ਲਗਾਈ ਜਾਣੀ ਜੀ ਕੱਲ੍ਹ ਇੱਥੇ ਜਿਹੜਾ ਹੈਗਾ ਸਾਰਾ?
ਸਰ, ਕੁਰਸੀਆਂ ਹੁਣ ਜਿੰਨਾ ਵੱਡਾ ਪੰਡਾਲ ਆ, ਜਿੰਨੀਆਂ ਇੱਥੇ ਲੱਗ ਸਕਦੀਆਂ ਵੱਧ ਤੋਂ ਵੱਧ ਅਸੀਂ ਲਗਾਵਾਂਗੇ, ਕਿਉਂਕਿ ਵਰਕਰਾਂ ਨੇ ਬਹੁਤ ਜ਼ਿਆਦਾ ਨੇ ਆਉਣਾ ਵਾ। ਅਸੀਂ ਕਿਸੇ ਤਰ੍ਹਾਂ ਦੀ ਵੀ ਜਿਹੜੀ ਕਿਸੇ ਨੂੰ ਦਿੱਕਤ ਨਾ ਆਵੇ, ਵੱਧ ਤੋਂ ਵੱਧ ਜਿਹੜਾ ਵਾ ਜਿੰਨਾ ਹੋ ਸਕਦਾ ਅਸੀਂ ਕਰਨਾ ਵਾ ਜੀ।
ਕਿੰਨੇ ਹਲਕਿਆਂ ਦੀ ਰੈਲੀ ਤੇ ਕਿੱਥੋਂ ਕਿੱਥੋਂ ਲੋਕ ਆ ਰਹੇ ਨੇ ਜੀ?
ਇਹ ਨੌ ਹਲਕੇ ਆ ਜੀ, ਨੌਆਂ ਹਲਕਿਆਂ ਦੇ ਵਿੱਚੋਂ ਜਿਹੜਾ ਜੋਸ਼ ਭਰਿਆ ਵਰਕਰਾਂ ਦੇ ਨਾਲ ਆਉਣਾ ਵਾ। ਤੇ ਮੇਰੇ ਹਿਸਾਬ ਨਾਲ ਜਿਹੜਾ ਕੋਈ ਇਹੋ ਜਿਹਾ ਬੰਦਾ ਰਹਿ ਹੀ ਨਹੀਂ ਜਾਣਾ, ਕਿਉਂਕਿ ਕਾਂਗਰਸ ਅੱਜ ਜਿਹੜੀ ਲੜਾਈ ਲੜ ਰਹੀ ਆ, ਉਹ ਸੰਵਿਧਾਨ ਨੂੰ ਬਚਾਉਣ ਦੀ ਲੜਾਈ ਲੜ ਰਹੀ ਆ। ਸ਼੍ਰੀ ਰਾਹੁਲ ਗਾਂਧੀ ਦੀ ਸੋਚ ਆ, ਜਿਸ ਦੀ ਜਿੰਨੀ ਹਿੱਸੇਦਾਰੀ, ਉਸ ਦੀ ਓਨੀ ਭਾਗੀਦਾਰੀ। ਤੇ ਬਹੁਤ ਵਧੀਆ ਸੋਚ ਨੂੰ ਲੈ ਕੇ ਚੱਲੇ ਆ ਔਰ ਦੇਸ਼ ਦੇ ਵਿੱਚ ਇੰਡੀਆ ਮਹਾਗਠਬੰਧਨ ਦੀ ਸਰਕਾਰ ਬਣਨ ਜਾ ਰਹੀ ਆ। ਔਰ ਸਾਡਾ ਭਰਾ ਜਦੋਂ ਔਜਲਾ ਸਾਹਿਬ ਇੱਥੋਂ ਜਿੱਤ ਕੇ ਜਾਣਗੇ ਤੇ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਜਿਹੜਾ ਕੇਂਦਰ ਦੇ ਵਿੱਚ ਵਜ਼ੀਰ ਬਣਨਗੇ ਔਰ ਬਹੁਤ ਸਾਰੇ ਪ੍ਰੋਜੈਕਟ ਜਿਹੜੇ ਲੈ ਕੇ ਆਵਾਂਗੇ ਸ਼ਹਿਰ ਦੇ ਲਈ, ਕਿਉਂਕਿ ਬਹੁਤ ਸਾਰੇ ਕੰਮ ਆ ਜਿਹੜੇ ਬਹੁਤ ਪੈਂਡਿੰਗ ਸੀ, ਉਹਨਾਂ ਨੂੰ ਵੀ ਜਿਹੜਾ ਅਸੀਂ ਕਰਨਾ ਵਾ, ਕਿਉਂਕਿ ਔਜਲਾ ਸਾਹਿਬ ਦੀ ਸੋਚ ਆ ਕਿ ਜੇ ਬੀਜੇਪੀ ਦੀ ਸਰਕਾਰ ਸੀ ਉੱਪਰ ਤੇ ਇੱਥੇ ਆਪ ਦੀ ਸੀ ਤੇ ਫਿਰ ਵੀ ਇੰਨੇ ਪ੍ਰੋਜੈਕਟ ਲੈ ਆਏ, ਪਰ ਜੇ
ਕੱਲ੍ਹ ਕਿੰਨੇ ਵਜੇ ਆਣਗੇ ਤੇ ਕਿੰਨੀ ਦੇਰ ਦਾ ਇੱਥੇ ਰੈਲੀ ਦਾ ਸੰਬੋਧਨ ਆ ਉਹਨਾਂ ਦਾ?
ਕੱਲ੍ਹ ਨੂੰ 5 ਵਜੇ ਜਿਹੜਾ ਉਹਨਾਂ ਪਹੁੰਚ ਜਾਣਾ ਜੀ ਤੇ ਲਗਭਗ 1 ਘੰਟਾ ਸਾਡੇ ਕੋਲ ਰਹਿਣਗੇ ਜੀ ਇੱਥੇ, ਤੇ ਉਹਦੇ ਬਾਅਦ ਦੇ ਵਿੱਚ ਜਿਹੜਾ ਅਗਲਾ ਪ੍ਰੋਗਰਾਮ ਹੋਊਗਾ, ਉਹ ਤੁਹਾਨੂੰ ਦੱਸ ਦਿੱਤਾ ਜਾਵੇਗਾ।
ਤਾਂ ਬਿਲਕੁਲ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ ਕਿ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਇੱਥੇ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ। ਤਾਂ ਵੱਡੀ ਸਟੇਜ ਲਗਾਈ ਜਾ ਰਹੀ ਹੈ, ਤਾਂ ਸ਼ਾਮੀਆਨੇ ਲਗਾਏ ਜਾਣਗੇ। ਤਾਂ ਇਸ ਤੋਂ ਇਲਾਵਾ ਜਿਹੜੀ ਹੈ ਜੰਗੀ ਪੱਧਰ ਦੇ ਉੱਤੇ ਰਾਹੁਲ ਗਾਂਧੀ ਦੀ ਜਿਹੜੀ ਇੱਕ ਭਲਵਾਨੀ ਜਿਹੜੀ ਕਹਿ ਸਕਦੇ ਹਾਂ, ਕਿਉਂਕਿ ਪਹਿਲੇ ਕੋਈ ਪ੍ਰੋਗਰਾਮ ਨਹੀਂ ਸੀ, ਮਹਿਜ ਇੱਕ ਦਿਨ ਪਹਿਲਾਂ ਹੀ ਇਸ ਦਾ ਕੋਈ ਪ੍ਰੋਗਰਾਮ ਤਿਆਰ ਹੁੰਦਾ ਹੈ, ਤਾਂ ਅੱਜ ਇਸ ਜਗ੍ਹਾ ਨੂੰ ਫਾਈਨਲਾਈਜ਼ ਕੀਤਾ ਜਾਂਦਾ ਹੈ। ਤਾਂ ਇੱਥੇ ਜਿਹੜਾ ਹੈ ਉਹ ਹੁਣ ਸਟੇਜ ਲੱਗਣ ਜਾ ਰਹੀ ਹੈ ਤੇ ਕਾਂਗਰਸ ਦੇ ਯੁਵਰਾਜ ਜਿਹੜੇ ਨੇ ਰਾਹੁਲ ਗਾਂਧੀ ਕੱਲ੍ਹ ਅੰਮ੍ਰਿਤਸਰ ਫੇਰੀ ਤੇ ਆਉਣਗੇ। ਤੁਹਾਨੂੰ ਇੱਥੇ ਦੱਸਣਾ ਜ਼ਰੂਰੀ ਹੈ ਕਿ ਦੇਸ਼ ਦੇ ਵਿੱਚ ਜਿੱਥੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਜਲੰਧਰ ਅਤੇ ਗੁਰਦਾਸਪੁਰ ਅਤੇ ਇਸ ਦੇ ਨਾਲ ਨਾਲ ਜਲੰਧਰ ਦੇ ਵਿੱਚ ਵੱਡੀਆਂ ਚੋਣ ਰੈਲੀਆਂ ਕੀਤੀਆਂ ਗਈਆਂ ਨੇ, ਤੇ ਉਸ ਤੋਂ ਬਾਅਦ ਹੁਣ ਵਾਰੀ ਕਾਂਗਰਸ ਦੀ ਹੈ। ਪਰ ਇਸ ਰੈਲੀਆਂ ਦਾ ਆਮ ਜਨਤਾ ਤੇ ਕਿੰਨਾ ਇੰਪੈਕਟ ਆਏਗਾ ਕਿ ਕੀ ਇਹ ਵੋਟਾਂ ਨੂੰ ਵਧਾਉਣ 'ਚ ਕਾਮਯਾਬ ਹੋਣਗੀਆਂ, ਤਾਂ ਇਹ ਵੱਡੀ ਗੱਲ ਹੋਏਗੀ। ਲੇਕਿਨ ਯੁਵਰਾਜ ਕਾਂਗਰਸ ਦੇ ਰਾਹੁਲ ਗਾਂਧੀ ਕੱਲ ਜੋ ਹੈ ਅੰਮ੍ਰਿਤਸਰ ਦੇ ਵਿੱਚ ਆਪਣੀ ਪਹਿਲੀ ਪੰਜਾਬ ਦੀ ਚੋਣ ਰੈਲੀ ਕਰਨ ਜਾ ਰਹੇ ਨੇ। ਤਾਂ ਫਿਲਹਾਲ ਤਿਆਰੀਆਂ ਜੰਗੀ ਪੱਧਰ ਤੇ ਚੱਲ ਰਹੀਆਂ ਨੇ ਤੇ ਲਗਾਤਾਰ ਅਪਡੇਟ ਅਸੀਂ ਤੁਹਾਡੇ ਨਾਲ ਦਿੰਦੇ ਰਹਾਂਗੇ। ਲੇਕਿਨ ਕਾਂਗਰਸ ਦੇ ਵੱਡੇ ਲੀਡਰ ਵੀ ਇਹਦੇ ਵਿੱਚ ਮੌਜੂਦ ਹੋਣਗੇ, ਪਰ ਦੱਸਿਆ ਜਾ ਰਿਹਾ ਹੈ ਕਿ ਕੋਈ ਵੱਡਾ ਲੀਡਰ ਵੀ ਜੁਆਇਨ ਕਰ ਸਕਦਾ ਹੈ, ਇਸ ਤਰ੍ਹਾਂ ਦੀ ਗੱਲ ਵੀ ਸਾਹਮਣੇ ਆ ਰਹੀ ਹੈ। ਪਰ ਫਿਲਹਾਲ ਰਾਹੁਲ ਗਾਂਧੀ ਦੀ ਤਿਆਰੀਆਂ ਇਸ ਵੇਲੇ ਜੋਰੋ ਸ਼ੋਰੋ ਤੇ ਨੇ। ਕਾਂਗਰਸ ਪੱਬਾਂ ਭਾਰ ਨੇ ਔਰ ਕਾਂਗਰਸ ਮੰਨ ਰਹੀ ਹੈ ਕਿ ਉਹਨਾਂ ਦੇ ਆਉਣ ਦੇ ਨਾਲ ਵੋਟਰ ਨੂੰ ਕਾਫੀ ਉਤਸ਼ਾਹ ਮਿਲੇਗਾ। ਪਰ ਦੇਖਣਾ ਹੋਏਗਾ ਕਿ ਅੰਮ੍ਰਿਤਸਰ ਦੀ ਜਨਤਾ ਔਰ ਦੇਸ਼ ਦੀ ਜਨਤਾ ਕਿਹਨੂੰ ਆਪਣਾ ਸਰਦਾਰ ਚੁਣਦੀ ਹੈ। ਕੈਮਰਾਮੈਨ ਅਰਸ਼ ਦੇ ਨਾਲ ਸੁਮਿਤ ਖੰਨਾ, Great Punjab TV, Amritsar.